ਜਿਨ੍ਹਾਂ ਦਾ ਯੂਡੀਆਈ ਕਾਰਡ ਨਹੀਂ ਬਣਿਆ ਹੋਇਆ, ਉਹ ਸ਼ਾਂਤੀ ਹੋਟਲ ਦਾ ਮੁੰਡਾ ਕਪਲ ਹੈ, ਉੱਥੇ ਯੂਡੀਆਈ ਕਾਰਡ ਨਹੀਂ ਬਣਿਆ ਹੋਇਆ, ਪੁਰਾਣਾ ਕਾਰਡ ਬਣਿਆ ਹੋਇਆ, ਨਵਾਂ ਕਾਰਡ ਨਹੀਂ ਹੈਗਾ, ਉਹ ਉੱਥੇ ਮਤਲਬ ਕਿ ਜਿਹੜਾ ਸ਼ਾਂਤੀ ਹੋਟਲ ਦਾ ਥਾਣੇ ਦੇ ਸਾਹਮਣੇ ਉੱਥੇ ਕਪਲ ਹੈ ਮੁੰਡਾ, ਉਹ ਬਣਾ ਰਿਹਾ ਹੈਗਾ, ਉਹ ਉੱਥੇ ਬਣਵਾ ਕੇ ਲਿਆ ਸਕਦੇ ਹੋ। ਜਿਨ੍ਹਾਂ ਦਾ ਯੂਡੀਆਈ ਕਾਰਡ ਨਹੀਂ ਬਣਿਆ ਹੋਇਆ, ਉਹ ਅ, ਸ਼ਾਂਤੀ ਹੋਟਲ ਥਾਣੇ ਦੇ ਸਾਹਮਣੇ ਉਹਦੇ ਨਾਲ ਕਪਲ ਹੈ, ਉਹ ਮੁੰਡਾ ਬਣਾ ਕੇ ਦੇ ਰਿਹਾ, ਉੱਥੇ ਮੌਕੇ ਤੇ ਨਾਲ ਦੀ ਨਾਲ ਬਣਵਾ ਕੇ ਲਿਆ ਸਕਦੇ ਹੋ।
ਇੱਕ ਵਾਰੀ ਦੁਬਾਰਾ ਦੱਸ ਦਿੰਦੇ ਆ, ਜਿਨ੍ਹਾਂ ਦੇ ਬਜ਼ੁਰਗ ਕਾਰਡ ਨਹੀਂ ਹੈਗੇ, ਪੁਰਾਣੇ ਕਾਰਡ ਬਣੇ ਹੋਏ ਨੇ, ਉਹ ਜਿਹੜਾ ਕੱਪ
ਉਹ ਕਹਿੰਦੇ ਆਧਾਰ ਕਾਰਡ, ਮੈਂ ਕਿਹਾ ਬਾਈ ਹੈ ਨਹੀਂਗਾ।
ਸਾਫ ਦੀ ਲੋੜ ਨਹੀਂ।
ਆ ਜਾ, ਆ ਜਾ।
ਇੱਕ ਵਾਰੀ ਦੁਬਾਰਾ ਦੱਸ ਦਿੰਦੇ ਆ, ਜਿਨ੍ਹਾਂ ਦੇ ਬਜ਼ੁਰਗ ਕਾਰਡ ਨਹੀਂ ਹੈਗੇ, ਪੁਰਾਣੇ ਕਾਰਡ ਬਣੇ ਹੋਏ ਨੇ, ਉਹ ਜਿਹੜਾ ਕੱਪ
ਉਹ ਕਹਿੰਦੇ ਆਧਾਰ ਕਾਰਡ, ਮੈਂ ਕਿਹਾ ਬਾਈ ਹੈ ਨਹੀਂਗਾ।
ਸਾਫ ਦੀ ਲੋੜ ਨਹੀਂ।
ਆ ਜਾ, ਆ ਜਾ।
ਉਹ ਬਾਈ ਜੀ।
ਉਹ ਮੂਹਰੇ ਮੋਟਰਸਾਈਕਲ ਲੰਘੇ ਜੇ ਨਾ ਲਾਓ।
ਕੰਮ ਹੋ ਗਿਆ, ਕੁਰਸੀ ਛੱਡੋ ਇਹਨਾਂ ਨੂੰ।
ਨਹੀਂ ਨਹੀਂ,
ਅਠਾਨਵੇਂ ਸੱਤ ਇਕਿਆਸੀ, ਅਠਾਨਵੇਂ ਸੱਤ ਇਕਿਆਸੀ। ਉਹਨਾਂ ਨੂੰ ਦੱਸਦੀ ਬੀਬੀ, ਜਿਹੜਾ ਜਿਹੜਾ ਚਾਹੀਦਾ ਸਮਾਨ ਉਹ ਲੈ ਦੇਣਗੇ। ਆ ਲਓ ਜੀ, ਆ ਵਾ, ਉੱਧਰ ਲੈ ਜਾਓ ਡਾਕਟਰ ਕੋਲੇ। ਮੈਡਮ, ਆ ਲਓ। ਸੰਦੀਪ ਕੌਰ, ਕਰਮ ਸਿੰਘ।
ਮੈਡਮ ਪਤਾ
ਵੀ ਉਹ ਹੀ ਦੇਣਗੇ। ਸੰਦੀਪ ਕੌਰ, ਕਰਮ ਸਿੰਘ, ਨਿਹਾਲ ਸਿੰਘ ਵਾਲਾ। ਬੀਬੀ ਆ ਸੰਦੀਪ ਕੌਰ।
ਆ ਮੰਜੇ ਤੇ ਬਿਠਾ ਦੋ, ਮੰਜੇ ਤੇ।
ਮੈਡਮ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਮੈਡਮ ਜੀ, ਕੀ ਨਾਮ ਹੈ ਜੀ?
ਮੈਂ ਡਿਸਟ੍ਰਿਕਟ ਸੋਸ਼ਲ ਸਿਕਿਉਰਿਟੀ ਆਫੀਸਰ Inderpreet Kaur, Moga.
ਅੱਛਾ, ਜਿਹੜਾ ਅੱਜ ਦਾ ਸਮਾਗਮ ਹੈ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਵੱਲੋਂ ਅਲਿਮਕੋ ਕੰਪਨੀ ਦੇ ਨਾਲ ਤਾਲਮੇਲ ਕਰਕੇ ਅਸੀਂ ਦਿਵਿਆਂਗ ਵਿਅਕਤੀ ਐਂਡ ਬਜ਼ੁਰਗਾਂ ਲਈ ਇਹ ਕੈਂਪ ਲਗਾਇਆ ਹੈ, ਜਿੱਥੇ ਲੋੜਵੰਦ ਜਿਹੜੇ ਜਿੰਨੇ ਵੀ ਨੀਡੀ ਪਰਸਨ ਨੇ, ਅਸੀਂ ਉਹਨਾਂ ਦੀ ਹੈਲਪ ਕਰਨਾ, ਸਰਕਾਰ ਉਹਨਾਂ ਦੀ ਉਹਨਾਂ ਦੀ ਹੈਲਪ ਕਰਨਾ ਚਾਹੁੰਦੀ ਹੈ। ਉਹਨਾਂ ਤੱਕ ਅਸੀਂ ਉਹ ਚੀਜ਼ਾਂ ਪਹੁੰਚਾਵਾਂਗੇ ਜਿਹੜੇ ਉਹ ਬੱਚੇ, ਜਿਹੜੇ ਲੋਕ ਅਫੋਰਡ ਨਹੀਂ ਕਰ ਸਕਦੇ। ਉਹਦੇ ਵਿੱਚ ਸਾਡਾ ਸਹਿਯੋਗ ਅਲਿਮਕੋ ਕੰਪਨੀ ਦੇ ਰਹੀ ਹੈ ਔਰ ਮੋਗਾ ਡਿਸਟ੍ਰਿਕਟ ਦੇ ਵਿੱਚ ਲਾਇਨਸ ਕਲੱਬ, ਜਿਨ੍ਹਾਂ ਵੱਲੋਂ ਅਸੀਂ ਕੈਂਪ ਲਗਾ ਕੇ ਇਹਨਾਂ ਦੀ ਹੈਲਪ ਲੈ ਰਹੇ ਹਾਂ। ਔਰ ਉਸ ਤੋਂ ਬਾਅਦ ਅਸੀਂ ਐਨ ਜੀ ਓ, ਜਿਹੜੇ ਲੋਕ physical challenge physical challenge persons ਦੇ ਨਾਲ ਡੀਲ ਕਰਦੇ ਨੇ, ਅਸੀਂ ਉਹਨਾਂ ਨੂੰ ਵੀ ਨਾਲ ਲਿਆ। ਸਾਡਾ ਮੇਨ ਜਿਹੜਾ ਅੱਜ ਦਾ ਮਕਸਦ ਇਹੀ ਹੈ ਡੀਸੀ ਮੋਗਾ ਦੇ ਆਰਡਰਸ ਦੇ ਨਾਲ ਕਿ ਅਸੀਂ ਦਿਵਿਆਂਗ ਵਿਅਕਤੀ ਐਂਡ ਬਜ਼ੁਰਗਾਂ ਨੂੰ ਹੈਲਪ ਕਰ ਸਕੀਏ, ਪੰਜਾਬ ਸਰਕਾਰ ਦੀਆਂ ਸਕੀਮਾਂ ਜਿਹੜੀਆਂ ਨੇ ਉਹ ਅਸੀਂ ਪਬਲਿਕ ਤੱਕ ਪਹੁੰਚਾ ਸਕੀਏ। ਅੱਜ ਦੇ ਵਿੱਚ ਅਸੀਂ ਆਰਟੀਫੀਸ਼ੀਅਲ ਲਿੰਬਸ ਹੋ ਗਏ, ਟਰਾਈਸਾਈਕਲ ਨੇ, ਕੰਨਾਂ ਦੀਆਂ ਮਸ਼ੀਨਾਂ, ਅੱਖਾਂ ਦੀਆਂ ਐਨਕਾਂ ਔਰ ਸਟਿਕਸ ਬਜ਼ੁਰਗਾਂ ਵਾਸਤੇ, ਪੌੜੀਆਂ, ਇਹੋ ਜਿਹਾ ਸਮਾਨ ਜਿਹੜਾ ਹੈ ਅਸੀਂ ਦਿਲਵਾ ਰਹੇ ਹਾਂ ਤਾਂ ਕਿ ਸਾਡੇ ਲਾਭ ਜਿੰਨੇ ਵੀ ਬੈਨੀਫੀਸ਼ੀਅਰੀ ਨੇ ਉਹਨਾਂ ਨੂੰ ਲਾਭ ਹੋ ਸਕੇ। ਮੈਂ ਇੱਕ ਹੋਰ ਚੀਜ਼ ਦੱਸਣਾ ਚਾਹਾਂਗੀ, ਅੱਜ ਦੇ ਇਸ ਕੈਂਪ ਵਿੱਚ ਕਿ ਲਾਇਨਸ ਕਲੱਬ ਨਿਹਾਲ ਸਿੰਘ ਵਾਲਾ ਵੱਲੋਂ ਜਿੰਨੇ ਸਾਡੇ ਇੱਥੇ ਪਬਲਿਕ ਆਈ ਹੈ, ਉਹਨਾਂ ਵਾਸਤੇ ਸਾਰੇ ਅਰੇਂਜਮੈਂਟ ਜਿਹੜੇ ਨੇ ਸਾਡੀ ਅ, ਕੀਤੇ ਗਏ ਨੇ ਔਰ ਹੈਲਪ ਕੀਤੀ ਹੈ। ਔਰ ਮੈਂ ਲਾਇਨਸ ਕਲੱਬ ਦਾ, ਪੰਜਾਬ ਸਰਕਾਰ ਦਾ, ਤੁਹਾਡੇ ਸਾਰੇ ਵੱਲੋਂ ਮੈਂ ਧੰਨਵਾਦ ਕਰਦੀ ਹਾਂ। ਔਰ ਸਭ ਤੋਂ ਜ਼ਰੂਰੀ ਮੈਂ ਜਿਹੜੀ ਇਨਫੋਰਮੇਸ਼ਨ ਪਬਲਿਕ ਨੂੰ ਦੇਣਾ ਚਾਹੁੰਦੀ ਹਾਂ ਕਿ ਪੰਜਾਬ ਸਰਕਾਰ ਦੀਆਂ ਸਮਾਜਿਕ ਸੁਰੱਖਿਆ, ਇਸਤਰੀ ਅਤੇ ਬਾਲ ਵਿਕਾਸ ਵਿਭਾਗ, ਜਿਹਦੀ ਮੈਂ ਮੋਗਾ ਡਿਸਟ੍ਰਿਕਟ ਦੇ ਵਿੱਚ ਮੈਂ ਜਿਹਨੂੰ ਰਿਪਰੈਜ਼ੈਂਟ ਕਰ ਰਹੀ ਹਾਂ, ਜਿੰਨੀਆਂ ਸਕੀਮਾਂ ਪੰਜਾਬ ਸਰਕਾਰ ਦੀਆਂ ਨੇ ਉਹ ਬਿਲਕੁਲ ਫ੍ਰੀ ਆਫ ਕਾਸਟ, ਮੁਫਤ ਪਬਲਿਕ ਨੂੰ ਦਿੱਤੀਆਂ ਜਾਂਦੀਆਂ ਨੇ। ਇਸ ਲਈ ਪਬਲਿਕ ਨੂੰ ਅਗਰ ਕਿਸੇ ਤਰ੍ਹਾਂ ਦੀ ਜ਼ਰੂਰਤ ਹੈ, ਡੀਸੀ ਆਫਿਸ ਵਿੱਚ ਸਾਡਾ ਕੰਪਲੈਕਸ ਦੇ ਵਿੱਚ ਸਾਡਾ ਆਫਿਸ ਹੈ ਔਰ ਸਾਡੀਆਂ ਆਂਗਣਵਾੜੀ ਲੜਕੀਆਂ ਜਿਹੜੀਆਂ ਨੇ ਉਹ ਗਲੀ ਗਲੀ ਵਿੱਚ ਬੈਠੀਆਂ ਹੋਈਆਂ। ਅਗਰ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਜਾਣਕਾਰੀ ਦੀ ਲੋੜ ਹੈ, ਤੁਸੀਂ ਪ੍ਰਾਈਵੇਟ ਬੰਦੇ ਨੂੰ ਟਾਈ ਅਪ ਨਹੀਂ ਕਰਨਾ। ਤੁਸੀਂ ਸਾਡੀ ਆਂਗਣਵਾੜੀ ਕੁੜੀਆਂ, ਸਾਡੇ ਬਲਾਕਾਂ ਵਿੱਚ ਸੀਡੀਪੀਓ ਬੈਠੇ ਨੇ, ਉਹਨਾਂ ਦੇ ਦਫ਼ਤਰ ਜਾ ਕੇ ਉੱਥੋਂ ਤੁਸੀਂ ਜਾਣਕਾਰੀ ਲੈ ਸਕਦੇ ਹੋ। ਔਰ ਕਿਸੇ ਮੈਂਬਰ ਨੂੰ ਵੀ ਤੁਸੀਂ ਸਰਕਾਰੀ ਸਕੀਮ ਪ੍ਰਾਪਤ ਕਰਨ ਲਈ ਪੈਸੇ ਨਹੀਂ ਦੇਣੇ। ਇਹ ਮੇਰਾ ਮੇਨ ਜਿਹੜਾ ਮੈਸੇਜ ਪਬਲਿਕ ਤੱਕ ਹੈ। ਇੱਕ ਵਾਰੀ ਫਿਰ ਮੈਂ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ, ਵਿਭਾਗ ਦਾ ਔਰ ਲਾਇਨਸ ਕਲੱਬ, ਜਿਨ੍ਹਾਂ ਨੇ ਸਾਡੀ ਬਹੁਤ ਹੈਲਪ ਕੀਤੀ ਹੈ, ਪਬਲਿਕ ਨੂੰ ਖਾਣਾ, ਚਾय, ਨਾਸ਼ਤਾ, ਲੰਗਰ ਦੀ ਸੇਵਾ ਜਿਹੜੀ ਹੈ ਲਾਇਨਸ ਕਲੱਬ ਵੱਲੋਂ ਕੀਤੀ ਜਾ ਰਹੀ ਹੈ। ਮੈਂ ਫਿਰ ਆਪਣੇ ਵੱਲੋਂ, ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਲਾਇਨਸ ਕਲੱਬ ਦਾ ਬਹੁਤ ਬਹੁਤ ਧੰਨਵਾਦ।
ਅੱਛਾ ਮੈਡਮ, ਅੱਜ ਰਜਿਸਟ੍ਰੇਸ਼ਨ ਹੀ ਹੋ ਰਹੀ ਹੈ ਕਿ ਇਸ ਤੋਂ ਅਗਲਾ ਪ੍ਰੋਸੈਸ ਕੀ ਹੈ?
ਅੱਜ ਜਿਹੜੀ ਇਹ ਹੋ ਰਿਹਾ, ਅੱਜ ਰਜਿਸਟ੍ਰੇਸ਼ਨ ਹੋ ਰਹੀ ਹੈ। ਅੱਜ ਇਹਨਾਂ ਦਾ ਨਾਮ ਜਿਹੜਾ ਹੈਗਾ ਆਨਲਾਈਨ ਰਜਿਸਟਰ ਕੀਤਾ ਜਾਏਗਾ ਔਰ ਜਿਹੜੇ ਮੈਂਬਰ ਨੂੰ ਜਿਹੜੇ ਸਮਾਨ ਦੀ ਜ਼ਰੂਰਤ ਹੈ, ਆਨਲਾਈਨ ਕੰਮ ਹੋ ਰਿਹਾ ਹੈ, ਜਿਹੜੇ ਮੈਂਬਰ ਨੂੰ ਵੀ ਇਹਦੇ ਸਮਾਨ ਦੀ ਜ਼ਰੂਰਤ ਹੈ, ਮਹੀਨੇ ਜਾਂ ਦੋ ਮਹੀਨੇ ਬਾਅਦ ਉਹ ਸਮਾਨ, ਸਾਰਾ ਸਮਾਨ ਮੁਫਤ ਦਿੱਤਾ ਜਾਏਗਾ ਪਬਲਿਕ ਨੂੰ ਜਿਨ੍ਹਾਂ ਦੀ ਅੱਜ ਰਜਿਸਟ੍ਰੇਸ਼ਨ ਹੋਈ। ਇਹ ਕੈਂਪ ਅੱਜ ਰਜਿਸਟ੍ਰੇਸ਼ਨ ਦੇ ਲੱਗ ਰਹੇ ਨੇ, ਦੇਣ ਵਾਲੇ ਕੈਂਪ ਦੁਬਾਰਾ ਲਗਾਏ ਜਾਣਗੇ।
ਅੱਛਾ ਸਰ, ਰਜਿਸਟ੍ਰੇਸ਼ਨ ਦੀ ਗਿਣਤੀ ਕਿੰਨੀ ਹੋ ਗਈ ਪਤਾ? ਕਰਿਓ ਪਤਾ, ਕਰਿਓ ਪਤਾ।
ਚਾਰ ਸੌ ਦੇ ਕਰੀਬ ਹੋਊ।
ਨਾ ਦੱਸ ਕੇ। ਹਾਂਜੀ ਸਰ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਦਰਸ਼ਨ ਸਿੰਗਲਾ, ਲਾਇਨਸ ਕਲੱਬ ਮੰਡੀ ਨਿਹਾਲ ਸਿੰਘ ਵਾਲਾ, ਜਿਹੜਾ ਕਿ ਅੱਜ ਇੱਥੇ ਵਿਕਲਾਂਗ ਅਪਾਹਜ ਜਿਹੜਾ ਕਿ ਕੈਂਪ ਲੱਗ ਰਿਹਾ, ਜਿਹਦੇ ਵਿੱਚ ਅਲੈਮਕੋ ਕੰਪਨੀ ਕਾਨਪੁਰ ਵੱਲੋਂ ਪੰਜਾਬ ਸਰਕਾਰ ਦੀ ਸਹਾਇਤਾ ਦੇ ਨਾਲ ਅਹ, ਜਿਹਨਾਂ ਜ਼ਰੂਰਤਮੰਦਾਂ ਨੂੰ ਵੰਡਿਆ ਜਾਣਾ ਹੈ, ਉਹਨਾਂ ਦੀ ਅੱਜ ਰਜਿਸਟ੍ਰੇਸ਼ਨ ਹੋ ਰਹੀ ਆ। ਉਹਨਾਂ ਨੂੰ ਜਿਹਨਾਂ ਜ਼ਰੂਰਤਮੰਦ ਦੀ ਅੱਜ ਰਜਿਸਟ੍ਰੇਸ਼ਨ ਹੋ ਗਈ ਆ, ਉਹਨਾਂ ਨੂੰ ਵੰਡ ਦਿੱਤਾ ਜਾਊਗਾ। ਦੁਬਾਰਾ ਇੱਥੇ ਜੈਨ ਭਵਨ ਦੇ ਵਿੱਚ ਬੁਲਾ ਕੇ ਉਹਨਾਂ ਨੂੰ ਉਹ ਸਮਾਨ ਵੰਡ ਦਿੱਤਾ ਜਾਊਗਾ।
ਹਾਂ ਸਰ, ਗਿਣਤੀ ਕਿੰਨੀ ਹੋ ਗਈ ਰਜਿਸਟ੍ਰੇਸ਼ਨ ਦੀ?
ਤਕਰੀਬਨ ਰਜਿਸਟ੍ਰੇਸ਼ਨ ਦੀ ਚਾਰ ਸੌ ਦੇ ਕਰੀਬ ਗਿਣਤੀ ਹੋ ਚੁੱਕੀ ਆ।
ਤੇ ਆਪਣਾ ਕੈਂਪ ਕਿੰਨਵਾਂ ਹੈ ਜੀ?
ਇਹ ਜਿਹੜਾ ਵਿਕਲਾਂਗ ਵਾਲਾ, ਇਹ ਪਹਿਲਾ ਕੈਂਪ ਸਾਡਾ, ਜਿਹੜਾ ਇਸ ਤਰ੍ਹਾਂ ਦਾ ਕੈਂਪ ਸਾਡੇ ਕੋਲ ਪਹਿਲਾਂ ਅਪਰੋਚ ਕੀਤੀ ਗਈ ਆ। ਅਸੀਂ ਇਹ ਲਾਇਨਸ ਕਲੱਬ ਦੇ ਪਹਿਲਾ ਕੈਂਪ ਲਾ ਰਹੇ।
ਧੰਨਵਾਦ।
ਹੋਰ ਕੈਂਪ ਤਾਂ ਅਸੀਂ ਬਹੁਤ ਲਾਉਂਦੇ ਆ, ਅੱਖਾਂ ਦੇ, ਖੂਨਦਾਨ ਦੇ, ਕੋਈ ਵੀ ਅਹ, ਲੜਕੇ, ਗਰੀਬ ਲੜਕੇ ਸ਼ਾਦੀਆਂ ਕਰਨੇ ਆ। ਕਲੱਬ ਵੱਲੋਂ ਇੱਥੇ ਸਾਰਾ ਅਰੇਂਜਮੈਂਟ, ਅਸੀਂ ਇੱਥੇ ਅੱਠ ਨੌਂ ਦਿਨ ਲਗਾਤਾਰ ਸਾਰੇ ਤਕਰੀਬਨ ਸੱਠ ਸੱਤਰ ਪਿੰਡਾਂ ਦੇ ਵਿੱਚ ਇਹਦੀ ਪੂਰੀ ਐਡਵਰਟਾਈਜ਼ਮੈਂਟ ਕੀਤੀ ਗਈ ਆ।
ਹੋਰ ਜੀ?
ਦੋ ਗੱਡੀਆਂ ਲਾਈਆਂ ਗਈਆਂ ਤਾਂ ਕਿ ਹਰੇਕ ਘਰ ਘਰ ਇਹ ਗੱਲ ਆਵਾਜ਼ ਪਹੁੰਚ ਸਕੇ ਵੀ ਇੱਥੇ ਕੈਂਪ ਲੱਗ ਰਿਹਾ।
ਧੰਨਵਾਦ।
ਹੋਰ ਜੀ ਆਪਣੇ
ਇਹ ਫ੍ਰੀ ਕੈਂਪ ਆ, ਸਾਡੇ ਵੱਲੋਂ ਕਿਸੇ ਤੋਂ ਕੋਈ ਸਹਾਇਤਾ ਨਹੀਂ ਲਈ ਗਈ, ਸਾਰਾ ਟੋਟਲੀ ਇਹ ਫ੍ਰੀ ਕੈਂਪ ਲੱਗ ਰਿਹਾ।
ਜੀ ਕਲੱਬ ਜੋ ਨਿਹਾਲ ਸਿੰਘ ਵਾਲੇ ਦੀ ਹੈ, ਇਸ ਤੋਂ ਬਗੈਰ ਜੀ ਇਹਨਾਂ ਦੇ ਹੋਰ ਸਮਾਜ ਸੇਵਾ ਦੇ ਵਾਸਤੇ ਕੀ ਕੀ ਕਾਰਜ ਕਰਦੇ ਜੀ ਤੁਸੀਂ?
ਹਾਂਜੀ, ਅਸੀਂ ਸਮਾਜ ਸੇਵਾ ਦੇ ਜਿੰਨੇ ਵੀ ਕੰਮ ਆ, ਇੱਥੇ ਗਰੀਬ ਲੜਕੀਆਂ ਸ਼ਾਦੀਆਂ ਕਰਨੀਆਂ, ਅੱਖਾਂ ਦੇ ਕੈਂਪ ਲਾਉਣੇ, ਬਲੱਡ ਕੈਂਪ ਲਾਉਣੇ ਔਰ ਅ, ਖੂਨਦਾਨ ਕੈਂਪ ਲਾਉਣੇ। ਜਿਵੇਂ ਅਸੀਂ ਇੱਥੇ ਬਸਤੀਆਂ ਜਾ ਕੇ ਮੈਡੀਕਲ ਕੈਂਪ ਲਾਉਂਦੇ ਆ, ਮਤਲਬ blood camp, sugar checkup camp, ਜਿਹੜੇ ਕਿ ਲੋਕ ਜਿਨ੍ਹਾਂ ਦੀ ਪਹੁੰਚ ਨਹੀਂ ਹੋ ਸਕਦੀ, ਉਹਨਾਂ ਬਸਤੀਆਂ 'ਚ ਸਾਡੇ ਵਲੰਟੀਅਰ ਪਹੁੰਚਦੇ, ਮੈਂਬਰ ਪਹੁੰਚਦੇ ਆ, ਨਾਲ ਇੱਥੋਂ ਦੇ ਡਾਕਟਰ ਪਹੁੰਚਦੇ ਆ। ਉਹਨਾਂ ਨੂੰ ਜਾ ਕੇ ਅਵੇਅਰ ਕਰਦੇ ਆ ਵੀ ਤੁਹਾਨੂੰ ਸ਼ੂਗਰ ਆ, ਬੀਪੀ ਆ, ਉਹ ਸਾਰਿਆਂ ਨੂੰ ਅਸੀਂ ਦੱਸਦੇ ਆ। ਜਾਂ ਅਸੀਂ ਇੱਥੇ ਲਾਇਨਸ ਕਲੱਬ ਵੱਲੋਂ ਪਿੰਡ ਸੈਦੋਕੇ ਸਕੂਲ ਅਡਾਪਟ ਕੀਤਾ ਗਿਆ, ਉਹਦੇ ਵਿੱਚ ਅਸੀਂ ਹਰੇਕ ਤਰ੍ਹਾਂ ਦੀ ਸਹਾਇਤਾ ਕਰਦੇ ਹਾਂ ਸਕੂਲ ਨੂੰ।
ਪੰਜ ਹਜ਼ਾਰ ਦਰਖਤ ਲਾਏ, ਪੰਜ ਹਜ਼ਾਰ ਦਰਖਤ ਲਾਏ, ਪੰਜ ਹਜ਼ਾਰ ਦਰਖਤ ਲਾਏ।
ਹਾਂਜੀ।
ਹਾਂਜੀ ਮੈਡਮ, ਕੀ ਨਾਮ ਹੈ ਜੀ?
ਡਾਕਟਰ ਸਰਬਜੀਤ ਕੌਰ ਬਰਾੜ, ਮੋਗਾ।
ਅੱਛਾ ਮੈਡਮ, ਜਿਹੜਾ ਤੁਸੀਂ ਅੱਜ ਦਾ ਕੈਂਪ ਲਾ ਰਹੇ ਹੋ ਜੀ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਇਹ ਜਿਹੜੇ ਅੰਗਹੀਣ ਔਰ ਸੱਠ ਸਾਲ ਤੋਂ ਉੱਪਰ ਦੇ ਬਜ਼ੁਰਗ ਹੈ, ਉਹਨਾਂ ਲਈ ਅਸੀਂ ਇਹ ਲਗਾ ਰਹੇ ਹਾਂ। ਉਹਨਾਂ ਦੇ ਅੱਜ ਫਾਰਮ ਭਰੇ ਜਾ ਰਹੇ ਆ, ਜੋ ਵੀ ਉਹਨਾਂ ਨੂੰ ਚੀਜ਼ ਦੀ ਲੋੜ ਹੈ। ਅਲੈਮਕੋ ਕੰਪਨੀ ਜਿਹੜੀ ਉਹ ਸਹਿਯੋਗ ਕਰ ਰਹੀ ਆ। ਅਸੀਂ ਸਮਾਜ ਸੇਵੀ ਸੰਸਥਾਵਾਂ, ਤਿੰਨ ਸੰਸਥਾਵਾਂ ਤੇ ਚੌਥਾ ਨਿਹਾਲ ਸਿੰਘ ਵਾਲਾ ਜੋ ਹੈਗਾ ਲਾਇਨਸ ਕਲੱਬ ਹੈ, ਉਹ ਸਾਨੂੰ ਸਹਿਯੋਗ ਕਰ ਰਹੇ ਆ ਔਰ ਤਿੰਨ ਸੰਸਥਾਵਾਂ ਅਸੀਂ ਜਿਹੜੀਆਂ ਮੋਗੇ ਦੀਆਂ, ਉਹ ਸਹਿਯੋਗ ਨਾਲ ਲਾ ਰਹੇ ਆ ਜੀ।
ਕਿਹੜੀਆਂ ਕਿਹੜੀਆਂ ਸੁਵਿਧਾਵਾਂ ਇੱਥੇ ਜੀ, ਕੀ ਕੀ ਦੇ ਰਹੇ ਹੋ?
ਤੁਹਾਡੀ
ਕੁਰਸੀ ਹੈ ਜੀ।
ਸਵਾਭੀਮਾਨ ਸੁਸਾਇਟੀ ਤੋਂ ਮੀਨਾ।
ਸੋ ਸਵਾਭੀਮਾਨ ਸੁਸਾਇਟੀ ਤੋਂ ਮੀਨਾ ਸ਼ਰਮਾ ਔਰ ਅ, ਸੰਨੀ ਬਰਾੜ ਆਰਗੇਨਾਈਜੇਸ਼ਨ ਮੋਗਾ, ਡਾਕਟਰ ਸਰਬਜੀਤ ਕੌਰ ਬਰਾੜ ਸਾਡੀ ਸੰਸਥਾ ਵੱਲੋਂ, ਅ, ਪ੍ਰੇਮ ਭੂਸ਼ਣ ਜੀ ਦੀ ਸੰਸਥਾ ਜਿਹੜੀ ਹੈਗੀ ਆ, ਇੱਕ ਉਹ ਲਾ ਰਹੇ ਆ ਜੀ।
ਅੱਛਾ, ਸੁਵਿਧਾਵਾਂ ਕਿਹੜੀਆਂ ਕਿਹੜੀਆਂ ਦੇ ਰਹੇ ਹੋ, ਜਿਵੇਂ ਟਰਾਈ ਸਾਈਕਲ ਵਗੈਰਾ, ਹੋਰ ਕੀ ਮੈਡਮ? ਮੈਡਮ
ਹਾਂਜੀ, ਵਿਕਲਾਂਗਾਂ ਲਈ, ਅੰਗਹੀਣਾਂ ਲਈ ਹੈਗਾ ਮੋਟਰਸਾਈਕਲ, ਮੋਟਰ ਬਾਈਕ ਸਾਈਕਲ ਜਿਹੜੀ ਅ, ਹੁੰਦੀ ਆ ਬੈਟਰੀ ਵਾਲੀ, ਔਰ ਟਰਾਈ ਸਾਈਕਲ, ਵੀਲ ਚੇਅਰ, ਕੋਟ ਵਾਲੀ ਵੀਲ ਚੇਅਰ, ਬਜ਼ੁਰਗਾਂ ਲਈ ਹੈਗੇ ਆ ਕਾਲਰ ਗਲ ਦੇ, ਬੈਲਟਾਂ, ਕੰਨਾਂ ਦੀਆਂ ਮਸ਼ੀਨਾਂ, ਸਟਿੱਕਾਂ, ਵਾਈਬ੍ਰੇਸ਼ਨ ਵਾਲੇ ਸਟਿੱਕ, ਜਿਹੜੇ ਬਲਾਈਂਡ ਹੈਗੇ ਆ ਉਹਨਾਂ ਲਈ, ਦਸਵੀਂ ਤੋਂ ਉੱਪਰ ਜਿਹੜੇ ਬੱਚੇ ਪੜ੍ਹਦੇ ਹੈਗੇ ਆ ਉਹਨਾਂ ਲਈ ਮੋਬਾਈਲ ਫੋਨ।
ਅੱਛਾ ਮੈਡਮ, ਕਿੰਨਵਾਂ ਕੈਂਪ ਹੈ ਤੁਹਾਡਾ ਇਹ?
ਕੈਂਪ ਕਾਫੀ ਲੱਗੇ ਆ ਪਿੱਛੇ, ਅ, ਤਕਰੀਬਨ ਸਾਲ 'ਚ ਦੋ ਕੈਂਪ ਲੱਗ ਜਾਂਦੇ ਆ। ਦੋ ਹਜ਼ਾਰ ਬਾਈ 'ਚ ਪਹਿਲਾਂ ਲਾਇਆ ਸੀ ਪ੍ਰਸ਼ਾਸਨ ਦੇ ਸਹਿਯੋਗ ਨਾਲ, ਤੇ ਲੱਗਦੇ ਹੀ ਰਹਿੰਦੇ ਆ ਜੀ ਕੈਂਪ।
ਤੇ ਹਾਂਜੀ ਖਾਲਸਾ ਜੀ, ਕੀ ਨਾਮ ਹੈ ਜੀ?
ਮਨਜੀਤ ਸਿੰਘ ਭਾਜੀ ਜੀ।
ਅੱਛਾ, ਜਿਹੜਾ ਅੱਜ ਦਾ ਕੈਂਪ ਲੱਗਿਆ ਜੀ, ਇਹਦੇ ਵਿੱਚ ਤੁਸੀਂ ਇਹ ਸ਼ਮੂਲੀਅਤ ਕੀਤੀ ਹੈ ਨਾ, ਅਹ ਕੀ ਕੀ ਕਾਰਨ ਸੀ, ਤੁਹਾਨੂੰ ਕਿਵੇਂ ਲੱਗਿਆ ਅੱਜ ਦਾ ਕੈਂਪ ਜਿਹੜਾ, ਤੁਹਾਡਾ ਕੰਮ ਹੋ ਗਿਆ ਜਾਂ ਨਹੀਂ ਹੋਇਆ?
ਜਿਹੜਾ ਅੱਜ ਦਾ ਕੈਂਪ ਹੈ, ਬਹੁਤ ਵਧੀਆ। ਲਾਇਨਜ਼ ਕਲੱਬ ਨਿਹਾਲ ਸਿੰਘ ਵਾਲਾ ਨੇ ਜਿਹੜਾ ਉਪਰਾਲਾ ਕੀਤਾ ਇਹ ਬਹੁਤ ਸ਼ਲਾਘਾਯੋਗ ਆ, ਬਹੁਤ ਵਧੀਆ ਕਦਮ ਹੈ, ਕਿਉਂਕਿ ਇਹੋ ਜਿਹੇ ਕਦਮ ਕਲੱਬਾਂ ਨੂੰ ਚੱਕਣੇ ਚਾਹੀਦੇ ਆ। ਬਹੁਤ ਧੰਨਵਾਦ ਕਰਦਾ ਇਸ ਕਲਾਸ ਲਾਇਨਜ਼ ਕਲੱਬ ਨਿਹਾਲ ਸਿੰਘ ਵਾਲੇ ਦਾ, ਜੈਨ ਭਵਨ ਵਾਲਿਆਂ ਵੀਰਾਂ ਦਾ ਬਹੁਤ ਧੰਨਵਾਦ ਹੈ। ਬੜਾ ਵਧੀਆ ਪ੍ਰਬੰਧ ਕੀਤਾ ਹੋਇਆ, ਚਾਹ ਪਾਣੀ ਦਾ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਹੈ। ਔਰ ਜੋ ਇੱਥੇ ਮੁਸ਼ਕਲਾਂ ਆ ਰਹੀਆਂ ਸਾਡੇ ਹੈਂਡੀਕੈਪਟ ਵੀਰਾਂ ਨੂੰ, ਉਹ ਹਰੇਕ ਮੁਸ਼ਕਲ ਦਾ ਜਾਣ ਦੀ ਬੜੇ ਪਿਆਰ ਦੇ ਨਾਲ ਹੱਲ ਹੋ ਰਿਹਾ। ਜਿੰਨੇ ਵੀ ਅਸੀਂ ਇੱਥੇ ਪਹੁੰਚੇ ਆ, ਘੱਟੋ ਘੱਟ ਹਾਲ ਤੱਕ ਮੇਰੇ ਸਾਹ ਤਿੰਨ ਸੌ ਬੰਦਾ ਇੱਥੇ ਪਹੁੰਚਿਆ, ਜਿਨ੍ਹਾਂ ਦੇ ਸਾਰੇ ਫਾਰਮ ਭਰੇ ਜਾ ਚੁੱਕੇ ਆ। ਉਹਨਾਂ ਡਾਕਟਰੀ ਮੁਆਇਨਾ ਹੋ ਰਿਹਾ, ਜਿਹੜੀ ਉਹਨਾਂ ਨੂੰ ਸਹੂਲਤ ਚਾਹੀਦੀ ਆ ਉਹਨਾਂ ਨੂੰ ਮਿਲ ਰਹੀ ਹੈ। ਕੋਈ ਪੱਖਪਾਤ ਨਹੀਂ, ਕੋਈ ਸਿਫਾਰਸ਼ ਨਹੀਂ ਗੀ। ਬਹੁਤ ਵਧੀਆ ਢੰਗ ਦੇ ਨਾਲ ਇੱਕ ਕੰਮ ਨੇ। ਜੋ ਮੇਰਾ ਕੰਮ ਸੀਗਾ, ਮੇਰੇ ਕੋਲ ਕਲੋੜੀਆਂ ਦੀ ਜ਼ਰੂਰਤ ਸੀਗੀ ਤੇ ਜਾਂ ਮੈਨੂੰ ਇੱਕ ਟਰਾਈ ਸਾਈਕਲ ਆ ਜੋ ਬੈਟਰੀ ਵਾਲਾ, ਉਹਦੀ ਜ਼ਰੂਰਤ ਸੀ, ਉਹ ਆਪਣਾ ਮਨਜ਼ੂਰ ਹੋ ਚੁੱਕਿਆ ਹੈਗਾ। ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਜੋ ਸਾਡੇ ਵੀਰ ਬੈਠੇ ਨੇ, ਇਹਨਾਂ ਦੇ ਸਾਰੇ ਕੰਮ ਹੋ ਗਏ ਆ। ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦੇ ਆ ਔਰ ਬੇਨਤੀ ਵੀ ਕਰਦੇ ਵੀ ਅਸੀਂ ਇੱਕ ਯੂਨੀਅਨ ਬਣਾਈ ਹੈ ਇਸ ਨਿਹਾਲ ਸਿੰਘ ਇਕਾਈ ਦੀ, ਅੰਗਹੀਣ ਯੂਨੀਅਨ ਨਿਹਾਲ ਸਿੰਘ ਵਾਲਾ, ਜਿਹਦੇ ਸਾਡੇ ਪ੍ਰਧਾਨ ਮੈਡਮ ਕ੍ਰਿਸ਼ਨਾ ਮਾਸੀ ਗਏ ਆ। ਤੇ ਵੀਰ ਬਣ ਕੇ ਜੇ ਵੀ ਕਿਸੇ ਨੂੰ ਵੀ ਕਿਸੇ ਲੋੜ ਆ ਕਿਸੇ ਚੀਜ਼ ਦੀ ਜਾਂ ਕੋਈ ਪ੍ਰੋਬਲਮ ਆ ਰਹੀ ਹੈ ਹੈਂਡੀਕੈਪਟ ਵੀਰਾਂ ਨੂੰ, ਭਾਈ ਉਹ ਸਾਡੇ ਨਾਲ ਜ਼ਰੂਰ ਸੰਪਰਕ ਕਰਨ। ਆਪਣੀ ਇਕਾਈ ਬਣੀ ਹੋਈ ਆ ਅੰਗਹੀਣ ਇਕਾਈ ਨਿਹਾਲ ਸਿੰਘ ਵਾਲਾ। ਵੀਰ ਬਣ ਕੇ ਸਾਰਿਆਂ ਨੂੰ ਬੇਨਤੀ ਹੈ, ਪ੍ਰਬੰਧ ਆਪਣੇ ਬਹੁਤ ਵਧੀਆ ਹੈਗੇ ਤੇ ਬੜੀ ਬੜੇ ਢੰਗ ਦੇ ਨਾਲ ਆਪਣੇ ਕੰਮ ਹੋ ਰਹੇ ਆ। ਤੇ ਜਿਨ੍ਹਾਂ ਦੇ ਕੰਮ ਹੋ ਗਏ ਉਹ ਵੀ ਠੀਕ ਹੈ, ਜਿਨ੍ਹਾਂ ਨਹੀਂ ਹਾਲੇ ਤੱਕ ਕੰਮ ਹੋਏ ਉਹ ਕਿਰਪਾ ਕਰਕੇ ਜ਼ਰੂਰ ਸਾਡੇ ਨਾਲ ਸੰਪਰਕ ਕਰ ਜਿਓ ਕਰ ਲਿਓ ਤੇ ਜਾਂ ਜੈਨ ਭਵਨ ਜੋ ਵੀਰ ਆ ਉਹਨਾਂ ਨਾਲ ਸੰਪਰਕ ਕਰ ਲਿਓ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਬਾਈ ਜੀ, ਕੀ ਨਾਮ ਆ ਜੀ?
ਧਰਮਪਾਲ ਸਿੰਘ।
ਕਿਹੜਾ ਪਿੰਡ ਹੈ ਜੀ?
ਸੈਦੋ ਗਏ।
ਅੱਛਾ, ਤੁਸੀਂ ਕਿਵੇਂ ਆਏ ਸੀ ਅੱਜ ਇਹ ਕੈਂਪ ਦੇ ਵਿੱਚ?
ਮੈਂ ਜੀ ਟਰਾਈਸਾਈਕਲ ਲੈਣਾ ਜੀ, ਬੈਟਰੀ ਵਾਲਾ।
ਅੱਛਾ, ਰਜਿਸਟ੍ਰੇਸ਼ਨ ਹੋ ਗਈ?
ਹਾਂਜੀ, ਹੋ ਗਈ।
ਅ, ਕੋਈ ਸਮੱਸਿਆ ਤਾਂ ਨਹੀਂ ਆਈ?
ਨਹੀਂ, thank you.
ਅੱਛਾ, ਕਿਵੇਂ ਫਾਰਮ ਭਰਿਆ, ਕੀ ਗੱਲਬਾਤ ਹੋਈ, ਕਿਵੇਂ ਕ- ਗੱਲ ਹੋਈ ਬਾਤ ਹੋਈ?
ਬਈ ਉੱਥੇ ਫਾਰਮ ਭਰਿਆ, ਡਾਕਟਰਾਂ ਨੇ ਚੈੱਕ ਕਰਿਆ, ਉਸ ਤੋਂ ਬਾਅਦ 'ਚ ਉਹਨਾਂ ਨੇ ਅਹ, ਆਪਦੀ ਰਜਿਸਟ੍ਰੇਸ਼ਨ ਕੀਤੀ ਹੈ।
ਸੰਤੁਸ਼ਟੀ ਹੈ?
ਹਾਂਜੀ।
ਹਾਂਜੀ ਬਾਈ ਜੀ, ਤੁਹਾਡਾ ਕੀ ਕੰਮ ਸੀ, ਕਿਹੜਾ ਪਿੰਡ ਹੈ ਜੀ?
ਗਾਜੀਆਣਾ ਪਿੰਡ ਹੈ ਜੀ।
ਹਾਂਜੀ।
ਗਾਜੀਆਣਾ ਪਿੰਡ ਹੈ ਜੀ।
ਅੱਛਾ, ਨਾਮ ਕੀ ਹੈ?
ਜਗਵਿੰਦਰ ਸਿੰਘ ਜੀ।
ਅੱਛਾ, ਤੁਹਾਡਾ ਕੀ ਕੰਮ ਸੀਗਾ ਜੀ?
ਮੇਰਾ ਜੀ ਬੈਟਰੀ ਵਾਲਾ ਸਾਈਕਲ ਬਾਰੇ ਆਇਆ ਸੀਗਾ ਮੈਂ।
ਹਾਂਜੀ।
ਹਾਂਜੀ, ਤੇ ਉਹਦੇ ਬਾਰੇ ਆਇਆ ਸੀ।
ਫਾਰਮ ਭਰਤਾ?
ਹਾਂ ਹਾਂਜੀ ਹਾਂ, ਫਾਰਮ ਭਰ ਨਾ, ਕੋਈ ਨਹੀਂ ਆਇਆ ਜੀ।
ਕੋਈ ਸਮੱਸਿਆ ਤਾਂ ਨਹੀਂ ਆਈ? ਧੰਨਵਾਦ।
ਹਾਂਜੀ।
ਹਾਂਜੀ, ਕੀ ਨਾਮ ਭਾਈ? ਹਾਂਜੀ। ਅੱਛਾ, ਕਿਹੜਾ ਪਿੰਡ ਹੈ ਜੀ? ਅੱਛਾ, ਤੁਸੀਂ ਆਹ ਕੈਂਪ ਦੇ ਵਿੱਚ ਕੀ ਲੈਣਾ ਹੋ?
ਟਰਾਈਸਾਈਕਲ ਲੈਣ ਆਏ ਸੀ।
ਅ, ਫਾਰਮ ਭਰਤਾ? ਅੱਛਾ, ਕਿਵੇਂ ਲੱਗਿਆ, ਕੋਈ ਦੁੱਖ ਤਕਲੀਫ ਤਾਂ ਨਹੀਂ, ਕੋਈ ਸਮੱਸਿਆ ਤਾਂ ਨਹੀਂ ਆਈ? ਹਾਂਜੀ ਗੁਰਪ੍ਰੀਤ ਜੀ, ਤੁਸੀਂ ਨਾਲ ਆਏ ਹੋ, ਕੀ ਕਹੋਗੇ ਕੈਂਪ ਦੇ ਵਿੱਚ ਜੀ?
ਅਸੀਂ ਤਾਂ ਆਪਣੇ ਭੈਣ ਜੀ ਨੂੰ ਲੈ ਕੇ ਆਏ ਆ ਵੀ ਇਹਨਾਂ ਨੂੰ ਜਿਹੜੀ ਕੋਈ ਸਰਕਾਰੀ ਸਹੂਲਤ ਉਹ ਮਿਲ ਸਕੇ।
ਹਾਂਜੀ। ਅੱਛਾ, ਕੈਂਪ ਦਾ ਜਿਹੜਾ ਸ- ਪ੍ਰਬੰਧ ਆ ਕਿਵੇਂ ਲੱਗਿਆ?
ਬਹੁਤ ਵਧੀਆ ਜੀ।
ਬਹੁਤ ਵਧੀਆ। ਕੀ ਕਹੋਗੇ ਕੈਂਪ ਬਾਰੇ?
ਕੈਂਪ ਸਕਸੈਸਫੁਲ ਆ ਜੀ।
ਧੰਨਵਾਦ।
ਕਿੰਨਾ ਨੰਬਰ ਹੈ ਜੀ?
ਛਿਹੱਤਰ ਨੰਬਰ ਹੈ।
ਛਿਹੱਤਰ ਨੰਬਰ।